ਕਰੋ ਜੀ ਸ਼ੁਰੂ।
ਦੇਖੋ, ਅੱਜ ਪੂਰੀ ਦੁਨੀਆ ਗਵਾਹ ਆ ਵੀ ਜਿਹੜੇ ਢੰਗ ਨਾਲ ਸਰਕਾਰ ਨੇ ਸਾਡੇ ਪੀਸਫੁਲੀ ਹੁੰਦਿਆਂ ਹੋਇਆਂ ਵੀ ਜਿਹੜੀ ਬਰਬਰਤਾ ਨਾਲ ਸਾਡੇ ਤੇ ਫਿਰ ਅਟੈਕ ਕੀਤਾ ਵਾ। ਸਾਰੇ ਪ੍ਰੈਸ ਵਾਲੇ ਇੱਥੇ ਰਹੇ ਆ, ਸਾਰੀ ਪ੍ਰੈਸ ਨੇ ਲਗਭਗ ਇੱਥੇ ਕਵਰੇਜ ਕੀਤੀ ਆ। ਕੋਈ ਇੱਕ ਅੱਧੀ ਗੱਲ ਛੱਡ ਕੇ ਸਾਡੇ ਬੰਦੇ ਬਿਲਕੁਲ ਪੀਸਫੁਲੀ ਰਹੇ ਆ। ਔਰ ਜਦੋਂ ਆਪਾਂ ਇਹ ਸੁਬਹ ਸਟਾਰਟ ਕੀਤਾ ਵਾ ਔਰ ਇਹ ਫੈਸਲਾ ਕੀਤਾ ਸੀ ਵੀ ਆਗੂ ਅੱਗੇ ਜਾਣਗੇ, ਜਿਹੜੀ ਗੱਲਬਾਤ ਆਈ ਆ ਉਹਦੇ 'ਚ ਪੇਚ ਕਿੱਥੇ ਫਸਿਆ? ਮੰਤਰੀ ਸਾਹਿਬ ਦੇ ਦੋ ਟਵੀਟ ਆ ਗਏ ਆ, ਖੇਤੀਬਾੜੀ ਮੰਤਰੀ ਦੇ। ਜਿਹੜੀ ਗੱਲ ਅਸੀਂ ਕਹੀ ਵੀ ਜੇ ਗੱਲਬਾਤ ਕਰਨੀ ਆ ਤਾਂ ਅਫੀਸ਼ੀਅਲ ਬਿਆਨ ਇਹ ਹੋਵੇ, ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਦਾ ਮਸਲਾ ਹੱਲ ਕਰਨ ਲਈ ਤੇ ਬਾਕੀ ਰਹਿੰਦੀਆਂ ਮੰਗਾਂ ਦੇ ਹੱਲ ਲਈ ਮੀਟਿੰਗ ਕੀਤੀ ਜਾਵੇਗੀ। ਇਸ ਗੱਲ ਤੋਂ ਸਰਕਾਰ ਭੱਜੀ ਆ ਬਈ ਵੀ ਇਹ ਏਜੰਡੇ ਦੇ ਵਿੱਚ ਨਹੀਂ ਪਾਉਣਾ ਹੈਗਾ। ਮੰਤਰੀ ਹੋਣਾਂ ਧੱਕੇ ਨਾਲ ਵਿੱਚ ਪਰਾਲੀ ਪਾਤੀ ਆਪਦੇ ਟਵੀਟ ਤੇ, ਧੱਕੇ ਨਾਲ ਵਿੱਚ ਡਿਵਰਸੀਫਿਕੇਸ਼ਨ ਵਾਲੀ ਗੱਲ ਪਾਤੀ, ਧੱਕੇ ਨਾਲ ਹੋਰ ਗੱਲਾਂ ਪਾਈਆਂ ਵਾ। ਇਸ ਕਰਕੇ ਔਰ ਉਦੋਂ ਜਦੋਂ ਅਸੀਂ ਗੱਲ ਹੀ ਕਰ ਰਹੇ ਸੀਗੇ,
ਸ਼ੁਭ ਕਰ।
ਜਿਹੜੇ ਖਨੌਰੀ ਦੇ ਵਿੱਚ ਜੋ ਕੁਝ ਹੋਇਆ ਉਹਦੀ ਵੀ ਰਿਪੋਰਟ ਸਾਨੂੰ ਮਿਲ ਰਹੀ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਫਿਰ ਹੁਣ ਤੁਹਾਡੇ ਨਾਲ ਗੱਲ ਕਰਨੀ ਸਾਰਥਕ ਨਹੀਂ ਲੱਗਦੀ ਹੈਗੀ। ਜਿੱਥੋਂ ਤੱਕ ਸਰਕਾਰ ਦੀ ਗੱਲ ਆ, ਸਰਕਾਰ ਜਿਹੜੀ ਗੱਲ ਕਰਕੇ ਲਗਭਗ ਭੱਜ ਚੁੱਕੀ ਆ। ਔਰ ਜਿਹੜੀ ਹੁਣ ਪੁਸ਼ਟੀ ਹੋ ਰਹੀ ਆ ਵੀ ਜਿਹੜੀ ਖਨੌਰੀ ਦੇ ਵਿੱਚ ਜੋ ਜ਼ਬਰ ਸਰਕਾਰ ਨੇ ਢਾਇਆ ਵਾ, ਉਹਦੇ 'ਚ ਸ਼ੁਭਕਰਨ ਸਿੰਘ ਜਿਹੜੀ ਉਹਨਾਂ ਦੀ ਮੌਤ ਹੋਈ, ਲਗਭਗ ਨੌਜਵਾਨ ਮੁੰਡਾ ਵਾ ਜੀ। ਔਰ ਜਿਹੜੇ ਤਿੰਨ ਨੇ ਉਹ ਸੀਰੀਅਸ ਨੇ ਔਰ ਲਗਭਗ ਅੱਡ ਅੱਡ ਖਬਰਾਂ ਨੇ 6 ਬੰਦੇ ਸਾਡੇ ਮਿਸ ਨੇ ਅਜੇ। ਔਰ ਦੱਸਿਆ ਜਾ ਰਿਹਾ ਉਹਦੇ ਵਿੱਚੋਂ ਜਿਵੇਂ ਉਹਨਾਂ ਨੇ ਹਮਲਾ ਕੀਤਾ, ਸਰਕਾਰ ਨੇ 25 ਟਰੈਕਟਰ ਟਰਾਲੀਆਂ ਤੇ ਜਾ ਕੇ ਟਾਇਰ ਟੂਰ ਵੱਢੇ, ਸੂਏ ਸੂਏ ਮਾਰੇ ਆ ਆ ਕੇ ਖਨੌਰੀ ਬਾਰਡਰ ਤੋਂ ਅੱਗੇ ਆ ਕੇ। ਤੋ ਇਹ ਸਾਰਾ ਕੁਝ ਵਾਪਰ ਗਿਆ। ਸਾਨੂੰ ਲੱਗਦਾ ਨਹੀਂ ਸੀ ਵੀ ਅਸੀਂ ਇਸ ਮਾਹੌਲ ਦੇ ਵਿੱਚ ਵੀ ਗੱਲਬਾਤ ਜਾਰੀ ਰੱਖ ਸਕੀਏ। ਪਰ ਇਹਦੇ ਬਾਵਜੂਦ ਸਰਕਾਰ ਨੂੰ ਜੋ ਅਸੀਂ ਟਵੀਟ ਕਰਨ ਨੂੰ ਕਿਹਾ ਸੀ, ਸਰਕਾਰ ਸਾਡੇ ਏਜੰਡੇ ਮੁਤਾਬਕ ਟਵੀਟ ਕਰਨ ਤੋਂ ਭੱਜਦੀ ਨਜ਼ਰ ਆਈ ਆ। ਉਹ ਤੁਹਾਡੇ ਵਾਲਾ ਚੱਕਰ ਹੋਇਆ ਸੀ। ਅਸੀਂ ਕਿਹਾ ਸੀ, ਫਿਰ ਕਹਿੰਦੇ ਪ੍ਰੈਸ ਨੂੰ ਦੱਸ ਦਿਓ ਤੁਸੀਂ ਕੀ ਦੱਸਣਾ ਚਾਹੁੰਦੇ, ਫਿਰ ਉਹ ਦੂਜਾ ਰੌਲਾ ਪੈ ਗਿਆ। ਅਸਲ ਵਿੱਚ ਉਹ ਸੀ ਵੀ ਅਸੀਂ ਹੁਣ ਦੇਖੋ ਕੇਂਦਰ ਸਰਕਾਰ ਦੇ ਤਰਕ ਕੀ ਆ, ਅਸੀਂ ਲਿਖ ਕੇ ਦੇਤਾ ਵੀ ਆਹ ਟਵੀਟ ਕਰੋ, ਫਿਰ ਟਵੀਟ, ਫਿਰ ਕਹਿੰਦੇ ਜੀ ਤੁਸੀਂ ਉਹ ਟਵੀਟ ਦਾ ਕਾਊਂਟਰ ਟਵੀਟ ਕਰੋ। ਅਸੀਂ ਕਿਹਾ ਸਾਡੇ ਟਵਿੱਟਰ ਬੰਦ ਆ, ਇਹ ਕਿਹੜੀ ਸਰਕਾਰ ਦੀ ਗੱਲਬਾਤ ਹੁੰਦੀ ਆ ਵੀ ਕਾਊਂਟਰ ਟਵੀਟ ਕਰੋ? ਉਹ ਕਹਿੰਦੇ ਤੁਹਾਡੇ ਅਸੀਂ ਵੌਇਸ ਮੈਸੇਜ ਰਿਕਾਰਡ ਕਰਕੇ ਘੱਲਤਾ ਵੀ ਆਹ ਚਾਹੁੰਦੇ ਵੀ ਟਵੀਟ ਦੇ ਵਿੱਚ ਆ। ਇਹਦਾ ਮਤਲਬ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਲੀ ਗੱਲ ਤੇ ਸਰਕਾਰ ਦੀ ਬਦਨੀਤੀ ਜਿਉਂ ਦੀ ਤਿਉਂ ਆ। ਸੋ ਅਸੀਂ ਕਿਹਾ ਸੀ ਜੇ ਗੱਲ ਕਰਨੀ ਆ, ਏਜੰਡਾ ਤੈਅ ਕਰੋ ਵੀ ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਦੇ ਬਣਾਉਣ ਦੇ ਹੱਲ ਵਾਸਤੇ ਮੀਟਿੰਗ ਹੋਊਗੀ, ਬਾਕੀ ਮੰਗਾਂ ਦੇ, ਬਾਕੀ ਦਾ ਫਾਇਦਾ ਨਹੀਂ। ਸੋ ਸਰਕਾਰ ਇਸ ਗੱਲ ਤੋਂ ਭੱਜਦੀ ਨਜ਼ਰ ਆਈ, ਜਿਹਦੇ ਵਿੱਚ ਆਹ ਜਿਹੜਾ ਵਾ ਸਾਨੂੰ ਕਾਂਡ ਹੁੰਦਾ ਨਜ਼ਰ ਆਇਆ। ਮੇਰੇ ਵੀਰ ਦੱਸ ਦੇਣਗੇ, ਇੱਥੇ ਵੀ ਇੰਜਰੀ ਹੋਈਆਂ ਨੇ। ਖਨੌਰੀ ਦੇ ਉੱਤੇ ਜਿਹੜੀ ਖਾਲਸਾ ਏਡ ਆ, ਜਿਹੜੀਆਂ ਉਹਦੀਆਂ ਦਵਾਈਆਂ ਵਗੈਰਾ ਸੀਗੀਆਂ, ਉਹ ਚੁੱਕ ਕੇ ਲੈ ਗਏ ਆ, ਖਿਲਾਰਿਆ ਗਿਆ ਉਹਦਾ ਸਮਾਨ ਵਗੈਰਾ ਆ। ਸਾਡੇ ਇੱਥੇ ਡਾਕਟਰ ਭਗਵੰਤ ਜੀ ਆ, ਲਾਈਫ ਕੇਅਰ ਫਾਊਂਡੇਸ਼ਨ ਦੇ ਆ, ਇਹਨਾਂ ਦੇ ਮੈਡੀਕਲ ਕੈਂਪ ਤੇ ਹਮਲਾ ਕੀਤਾ। ਇਹ ਆ ਲੈ ਕੇ ਆਏ ਸੀ ਵੀ ਮੇਰੇ ਤੇ ਸੁੱਟਿਆ ਗਿਆ ਵੀ ਇਹ ਕੌਮਾਂਤਰੀ ਕਾਨੂੰਨ ਦੇ ਮੁਤਾਬਕ ਕਿਸੇ ਪ੍ਰੈਸ ਤੇ, ਕਿਸੇ ਮੈਡੀਕਲ ਸੇਵਾਵਾਂ ਤੇ ਗੋਲਾਬਾਰੀ ਸੰਭਵ ਜਾਂ ਕੋਈ ਟੀਅਰ ਗੈਸ ਸੰਭਵ ਨਹੀਂ ਹੋ ਸਕਦੀ। ਸਾਡੇ ਵੀਰ ਦੱਸ ਰਹੇ ਸੀ ਵੀ ਐਤਕੀਂ ਹਾਈ ਐਕਸਪਲੋਸਿਵ ਜਿਹੜਾ ਮਟੀਰੀਅਲ ਇਸਤੇਮਾਲ ਕੀਤਾ ਗਿਆ, ਜਿਹੜਾ ਅੱਜ ਮਟੀਰੀਅਲ ਇਸਤੇਮਾਲ ਕੀਤਾ ਗਿਆ। ਤੁਸੀਂ ਗਵਾਹ ਜੇ, ਤੁਸੀਂ ਕਿਸੇ ਵੇਲੇ ਵੀ ਸਾਨੂੰ ਦੱਸੋ ਵੀ ਸਾਡੇ ਬੰਦੇ ਕਿਤੇ ਵਾਇਲੈਂਸ ਹੋਏ ਹੋਣ, ਤੁਹਾਨੂੰ ਸਾਡੇ ਹੱਥੋਂ ਬਾਹਰ ਨਿਕਲਦੇ ਦਿਖੇ ਹੋਣ। ਤੋ ਅਸੀਂ ਜਿਹੜਾ ਪੈਂਤੜਾ ਲਿਆ ਸੀ ਵੀ ਅਸੀਂ ਆਗੂ ਅੱਗੇਲੇ ਬੰਨੇ ਜਾਵਾਂਗੇ, ਜਦੋਂ ਗੱਲਬਾਤ ਸਰਕਾਰ ਨਾਲ ਟੁੱਟੀ ਆ, ਅਸੀਂ ਫੈਸਲਾ ਕਰਕੇ ਅੱਗੇ ਗਏ। ਤੁਹਾਡੇ ਸਾਹਮਣੇ 20-25 ਬੰਦੇ ਹੋਵਾਂਗੇ ਤੇ ਅਸੀਂ ਜਾ ਰਹੇ, ਸਾਡੇ ਤੇ ਵੀ ਸ਼ੈਲਿੰਗ ਕੀਤੀ ਗਈ, ਪੱਤਰਕਾਰ ਨਾਲ ਹੀ ਸੀ, ਠੀਕ ਹੈ ਜੀ। ਤੋ ਇਹ ਕੀ ਤਰੀਕੇਕਾਰ ਆ? ਅਸੀਂ ਦੋਹਰੇ ਫੇਰ ਗਏ ਆ, ਹੱਥ ਜੋੜ ਕੇ ਤੇਰੇ ਗਏ ਆ, ਫਿਰ ਉਹ ਕਹਿੰਦੇ ਵੀ ਚਾਰ ਬੰਦੇ ਅੱਗੇ ਆ ਸਕਦੇ ਜੇ। ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਸਾਨੂੰ ਰਾਹ ਦਿੱਤਾ ਜਾਵੇ, ਠੀਕ ਆ ਜੀ। ਤੋ ਉਹਨਾਂ ਦਾ ਸੀ ਵੀ ਚਾਰ ਚਾਰ ਬੰਦੇ ਅੱਗੇ ਜਾ ਸਕਦੇ ਹੋ। ਅਸੀਂ ਕਿਹਾ ਵੀ ਸਾਡਾ ਤੇ ਇਸ ਕਿਸਮ ਦਾ ਕੋਈ ਫੋਰਮਾਂ ਦਾ ਹਾਲੇ ਫੈਸਲਾ ਹੈ ਨਹੀਂਗਾ, ਅਸੀਂ ਕਰੀਏ। ਸੋ ਇਸ ਕਰਕੇ ਸਰਕਾਰ ਦੀ ਬਦਨੀਤੀ ਆ, ਸਰਕਾਰ ਸਿੱਧੀ ਬੁਲਟ ਚਲਾ ਰਹੀ। ਜਿਹੜਾ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ ਆ, ਇੱਥੇ ਬੁਲਟ ਲੱਗੀ ਆ ਜੀ ਬੈਕ ਸਾਈਡ ਤੋਂ, ਸਿੱਧੀ ਬੁਲਟ ਚਲਾਈ ਜਾ ਰਹੀ ਹੈ ਸਿੱਧੇ ਬਠਿੰਡੇ ਦਾ ਮੁੰਡਾ। ਤੋਂ ਉਹਦੇ ਨਾਲ ਤੋਂ ਸਰਕਾਰ ਪੂਰੀ ਤਰ੍ਹਾਂ ਐ ਲੱਗਦਾ ਜਿਵੇਂ ਪੈਰਾ ਮਿਲਟਰੀ ਫੋਰਸਸ ਜਿਹੜੀਆਂ ਨੇ, ਸਾਡੇ ਅਰਧ ਸੈਨਿਕ ਬਲ ਨੇ, ਕਿਸੇ ਦੇਸ਼ ਦੁਸ਼ਮਣ ਵਰਗਾ ਵਿਹਾਰ ਕਰ ਰਹੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ। ਔਰ ਬਿਲਕੁਲ ਇਹ ਮਾਨਵ ਅਧਿਕਾਰਾਂ ਦੀ ਉਲੰਘਣਾ ਹੈਗੀ ਆ। ਅਸੀਂ ਨਾ ਤਾਂ ਹਾਈਵੇ ਰੋਕਿਆ, ਹਾਈਵੇ ਵੀ ਸਰਕਾਰ ਨੇ ਰੋਕਿਆ, ਹਾਈਵੇ ਤੇ ਅੱਗੇ ਸਾਨੂੰ ਜਾਣ ਵੀ ਨਹੀਂ ਦਿੰਦੇ, ਸਾਡੀਆਂ ਮੰਗਾਂ ਵੀ ਨਹੀਂ ਮੰਨਦੇ ਹੈਗੇ। ਤੋ ਅਸੀਂ ਇਹ ਵੀ ਕਿਹਾ ਸੀ ਜਾਂ ਰਾਹ ਖੋਲ੍ਹ ਦਿਓ, ਰਾਹ ਖੋਲ੍ਹ ਕੇ ਸਾਨੂੰ ਅੱਗੇ ਪੀਸਫੁਲੀ ਦਿੱਲੀ ਜਾਣ ਦਿਓ। ਦੂਸਰਾ, ਜਿਹੜੀਆਂ ਕੈਜੂਅਲਟੀ ਉੱਥੇ ਹੋਈਆਂ ਨੇ ਖਨੌਰੀ ਦੇ ਵਿੱਚ, ਹਜੇ ਉਹਦੀ ਕੰਪਲੀਟ ਜਾਣਕਾਰੀ ਲੈਣ ਲਈ ਡੱਲੇਵਾਲ ਸਾਹਿਬ ਗਏ ਹੋਏ ਨੇ ਹਸਪਤਾਲ। ਉਹ ਪੋਜੀਸ਼ਨ, ਮਿਸ ਕਿੰਨੇ ਨੇ, ਇੰਜਰਡ ਕਿੰਨੇ ਨੇ, ਤੇ ਜਾਇਜ਼ਾ ਲੈਣ ਵਾਸਤੇ ਅਸੀਂ ਆਰਜ਼ੀ ਤੌਰ ਤੇ ਫੈਸਲਾ ਕੀਤਾ ਦੋਵਾਂ ਫੋਰਮਾਂ ਵੱਲੋਂ। ਅੱਜ ਦਾ ਦਿਨ ਤੇ ਲੰਘ ਗਿਆ, ਕੱਲ੍ਹ ਤੇ ਪਰਸੋਂ ਇਹ ਲਗਭਗ ਹੁਣ ਸ਼ਾਂਤੀ ਰਹੂਗੀ। ਅਸੀਂ ਸਾਰੇ ਮਸਲੇ ਤੇ ਵਿਚਾਰ ਕਰਾਂਗੇ, ਕਿਸ ਕਿਸਮ ਦਾ ਸਰਕਾਰ ਜ਼ਬਰ ਕਰ ਰਹੀ ਆ, ਅਗਾਂਹ ਕਿਸ ਕਿਸਮ ਦੀ ਨੀਤੀ ਬਣਾ ਕੇ ਅੱਗੇ ਦੇ ਫੈਸਲੇ ਕੀਤੇ ਜਾਣ। ਉਦੋਂ ਬਾਅਦ ਜਿਹੜਾ ਵਾ ਅੱਗੇ ਦਾ ਫੈਸਲਾ ਹੋਊਗਾ। ਅਗਲਾ ਦਿਨ ਜਿਹੜਾ ਅੱਜ ਦਾ ਦਿਨ ਤੇ ਖਤਮ ਹੋ ਗਿਆ, ਕੱਲ੍ਹ ਤੇ ਪਰਸੋਂ, ਪਰਸੋਂ ਸ਼ਾਮਾਂ ਤੱਕ ਤੁਹਾਡੇ ਕੋਲ ਦੋਵਾਂ ਫੋਰਮਾਂ ਦੀ ਅਗਲੀ ਰਣਨੀਤੀ ਤੁਹਾਡੇ ਸਾਹਮਣੇ ਆ ਜਾਊਗੀ। ਤੁਹਾਨੂੰ ਪਤਾ ਹੀ ਆ, ਸਰਕਾਰ ਸਾਡੇ ਮੋਰਚੇ ਦੇ ਵਿੱਚ ਲਗਾਤਾਰ ਇਸ ਕਿਸਮ ਦੇ ਬੰਦੇ ਵਾੜ ਰਹੀ ਆ। ਸਰਕਾਰ ਜਿਵੇਂ ਸਾਡੇ ਕੋਲ ਤਾਂ ਸਰਕਾਰੀ ਮੁਲਾਜ਼ਮ ਹੀ ਚਾਰ ਪੰਜ ਫੜੇ ਗਏ ਆ ਵੀ ਉਹ ਸਾਡੇ ਨੌਜਵਾਨਾਂ ਨੂੰ ਆ ਕੇ ਉਕਸਾਉਂਦੇ ਹੈਗੇ ਆ ਔਰ ਪੂਰੀ ਤਰ੍ਹਾਂ ਸ਼ਰਾਰਤ ਕਰਨ ਦਾ ਯਤਨ ਹੋ ਰਿਹਾ। ਮੈਂ ਇਸ ਗੱਲ ਦਾ ਖੇਦ ਮਹਿਸੂਸ ਕਰਦਾ ਵੀ ਪ੍ਰੈਸ ਦੀਆਂ ਤਾਰਾਂ ਬੇਵਜ੍ਹਾ ਵੱਢੀਆਂ ਗਈਆਂ, ਉਹਨਾਂ ਦੀਆਂ OB ਵੈਨਾਂ ਬਾਹਰ ਕੱਢੀਆਂ ਗਈਆਂ, ਇਹ ਸਹੀ ਨਹੀਂ ਹੈਗਾ। ਔਰ ਪੂਰੇ ਆਪਾਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਕਹਿਣਾ ਚਾਹਾਂਗੇ ਵੀ ਪ੍ਰੈਸ ਤੋਂ ਬਗੈਰ ਸਾਡੀ ਆਵਾਜ਼ ਦੁਨੀਆ ਵਿੱਚ ਨਹੀਂ ਜਾਣੀ ਹੈਗੀ। ਜਿਹੜੇ ਬੰਦਿਆਂ ਨੇ ਕਾਰਾ ਕੀਤਾ, ਉਹ ਸਾਡੀ ਲਹਿਰ ਦੇ ਨਹੀਂ ਹੋ ਸਕਦੇ, ਉਹ ਸਰਕਾਰ ਦੇ ਪੱਖ ਪੂਰਨ ਵਾਲੇ ਹੋ ਸਕਦੇ ਆ। ਔਰ ਸਾਡਾ ਮੀਡੀਆ ਕਰਮੀਆਂ ਨਾਲ ਕੋਈ ਰੌਲਾ ਨਹੀਂ, ਇਹਨਾਂ ਦੀ ਬਦੌਲਤ ਜਿੱਥੇ ਅਸੀਂ ਲੜ ਰਹੇ ਹਾਂ, ਉਹ ਵੀ ਸਾਡੇ ਨਾਲ ਬਰਾਬਰ ਦੀ ਸੰਘਰਸ਼ ਕਰ ਰਹੇ ਆ। ਸਾਡੇ ਨਾਲ ਉਹ ਅੱਥਰੂ ਗੈਸ ਦੇ ਗੋਲੇ ਚੱਲਦਿਆਂ ਹੋਇਆਂ ਪੱਤਰਕਾਰ ਵੀ ਨਾਲ ਸੀ, ਜਦੋਂ ਹੋਏ ਫਿਰ ਉਹ ਵਾਪਸ ਆਏ ਆ। ਤੋ ਵੱਡੀ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੋ ਅਗਾਂਹ ਖਿਆਲ ਕਰਾਂਗੇ ਵੀ ਤੁਹਾਨੂੰ ਇਸ ਕਿਸਮ ਦੀ ਸਮੱਸਿਆ ਨਾ ਆਵੇ, ਕਿਉਂਕਿ ਕਾਫੀ ਜ਼ਿਆਦਾ ਅਸੀਂ ਵੀ ਵਿਅਸਤ ਰਹੇ, ਸਾਡੀ ਇੱਕ ਜ਼ਿਆਦਾ ਐਨਰਜੀ ਹੋਰਨਾਂ ਕੰਮਾਂ ਵਾਲੇ ਪਾਸੇ ਲੱਗ ਗਈ, ਇਧਰਲਾ ਪੱਖ ਸਾਥੋਂ ਤੁਹਾਡੇ ਵਾਲਾ ਛੁੱਟ ਗਿਆ। ਸੋ ਇਸ ਕਰਕੇ ਇਹ ਮੋਰਚਾ ਲਗਾਤਾਰ ਜਾਰੀ ਰੱਖਾਂਗੇ। ਕੇਂਦਰ ਦੀ ਮੋਦੀ ਸਰਕਾਰ ਨੋਟ ਕਰ ਲੇ, ਇਹ ਮੋਰਚਾ ਮੁੱਕਣ ਵਾਲਾ ਨਹੀਂਗਾ। ਜਾਂ ਤੋ ਅਗਲੀ ਰਣਨੀਤੀ ਅਗਲੇ ਦੋਵਾਂ ਦਿਨਾਂ 'ਚ ਸਪਸ਼ਟ ਕਰਾਂਗੇ, ਹਜੇ ਖਨੌਰੀ ਵਾਲੀ ਸਾਰੀ ਘਟਨਾ ਦਾ ਜਾਇਜ਼ਾ ਲੈ ਲਈਏ।
ਦਿੱਲੀ ਜਾਓਗੇ?
2 ਦਿਨ ਦਿੱਲੀ ਕੂਚ ਵਾਲੇ ਮਸਲੇ ਤੇ ਸਟੇ ਹੋਊਗਾ, ਠੀਕ ਆ? ਉਹਦੇ ਵਿੱਚ ਗਾਹਾਂ ਕੀ ਫੈਸਲਾ ਲੈਣਾ ਲਿਆਂਗੇ। ਆ ਮੇਰੇ ਵੀਰ ਨੂੰ ਗੱਲ ਕਰ ਲੈ।
जैसे हम हाइड्रा और जेसीबी लाए थे।
ਕਰ ਦੇਣਾ ਹਿੰਦੀ 'ਚ ਮੈਂ।
देखिए, आज जो खनौरी के अंदर केंद्र सरकार के इशारे के ऊपर हरियाणा सरकार अर्धसैनिक बलों के साथ उस अपने बैरियर को क्रॉस करके, टीयर गैस के गोले फेंक के और बॉर्डर को क्रॉस करके हमारे कैंप में घुसी और हमारा एक बच्चा छोटा 21-22 साल का शुभकरण ਸਿੰਘ ਬੱਲੋ ਪਿੰਡ ਦਾ, ਜ਼ਿਲ੍ਹਾ ਬਠਿੰਡਾ, ਉਸ ਦੀ ਜਿਹੜੀ ਆ ਗੋਲੀ ਲੱਗਣ ਨਾਲ ਜਿਹੜੀ ਆ ਮੌਤ ਹੋ ਚੁੱਕੀ ਆ ਔਰ ਤਿੰਨ ਬੰਦੇ ਜਿਹੜੇ ਆ ਬਿਲਕੁਲ ਸੀਰੀਅਸ, ਇੱਕ ਦੀ ਅੱਖ ਦੇ ਜਿਹੜਾ ਵਾ ਉਹ ਛਰੇ ਲੱਗੇ ਹੋਏ ਨੇ 12 ਬੋਰ ਦੇ ਔਰ ਲਗਭਗ 100 ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਇੰਜਰਡ ਨੇ। ਔਰ ਜਦੋਂ ਫੋਰਸ ਅੰਦਰ ਵੜੀ ਆ ਸਾਡੇ ਪੰਜਾਬ ਦੀ ਹੱਦ ਦੇ ਵਿੱਚ ਔਰ ਉਸ ਨੇ ਜਿਹੜੇ ਸਾਡੇ ਟਰਾਲੀਆਂ ਟਰੈਕਟਰ ਸੀਗੇ, 25 ਦੇ ਕਰੀਬ ਟਰਾਲੀ ਟਰੈਕਟਰ ਜੋ ਉਹਨਾਂ ਸਮਾਨ ਪਿਆ ਸੀਗਾ, ਉੱਥੇ ਭੰਨ ਤੋੜ ਕੀਤੀ ਆ, ਜੋ ਕਿ ਸਾਡੀ ਪੰਜਾਬ ਦੀ ਹੱਦ ਦੇ ਚ ਆ ਕੀਤੀ ਆ। ਔਰ ਉਸ ਤੋਂ ਬਾਅਦ ਹਰਿਆਣਾ ਦੇ ਇੱਕ ਨੌਜਵਾਨ ਨੂੰ ਜਿਹੜਾ ਵਾ ਉਹ ਬੋਰੀ ਦੇ ਵਿੱਚ ਪਾ ਕੇ ਕੁੱਟਿਆ, ਉਹਦੀਆਂ ਲੱਤਾਂ ਤੋੜ ਕੇ ਉਹਨੂੰ ਖੇਤਾਂ 'ਚ ਸੁੱਟ ਕੇ ਚਲੇ ਗਏ। ਇੰਨਾ ਅਣਮਨੁੱਖੀ ਵਿਹਾਰ ਕਿਸੇ ਕੋਈ ਵੀ ਜਿਹੜੀ ਸਰਕਾਰ ਆਪਣੇ ਦੇਸ਼ ਦੇ ਬਾਸ਼ਿੰਦਿਆਂ ਨਾਲ ਨਹੀਂ ਕਰਦੀ, ਜੋ ਅੱਜ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਕੀਤਾ।
ਹੁਣ ਤੋਂ ਪਹਿਲਾਂ
ਔਰ ਉਸ ਤੋਂ ਅੱਗੇ ਜਿਹੜੇ ਦਵਾਈਆਂ ਵਾਲਾ ਕੈਂਪ ਆ, ਉਹਦੀਆਂ ਦਵਾਈਆਂ ਚੁੱਕ ਕੇ ਲੈ ਗਏ ਔਰ ਜਿਹੜੇ ਸਾਡੇ ਬਜ਼ੁਰਗ ਟਰਾਲੀਆਂ ਸੁੱਤੇ ਸੀਗੇ, ਉਹਨਾਂ ਨੂੰ ਵੀ ਉਹਨਾਂ ਨੇ ਚੰਗੀ ਤਰ੍ਹਾਂ ਕੁੱਟਿਆ ਔਰ ਜਿਹੜੇ ਸੂਏ ਔਰ ਬਰਛੀਆਂ ਲੈ ਕੇ ਉਹ ਆਏ, ਟਰੈਕਟਰਾਂ ਦੇ ਟਾਇਰ ਪੈਂਚਰ ਕੀਤੇ ਔਰ ਭੰਨ ਤੋੜ ਕੀਤੀ। ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕੇਂਦਰ ਸਰਕਾਰ ਨੂੰ ਕਿ ਪਹਿਲਾ ਅੰਦੋਲਨ ਵੀ 13 ਮਹੀਨੇ ਲੜਿਆ, ਬਿਲਕੁਲ ਸ਼ਾਂਤੀ ਨਾਲ ਲੜਿਆ ਔਰ ਇਹ ਵੀ ਅੰਦੋਲਨ ਜਿਹੜਾ ਵਾ ਇਹ ਸ਼ਾਂਤੀ ਨਾਲ ਲੜ ਰਹੇ ਆ ਔਰ ਇਹ ਨਿਹੱਥੇ ਲੋਕਾਂ ਦੇ ਉੱਪਰ ਜਿਹੜਾ ਇਹ ਅਤਿਆਚਾਰ ਆ, ਇਹ ਕਰਨਾ ਬੰਦ ਕਰੇ। ਜਿਸ ਤਰ੍ਹਾਂ ਅੱਜ ਸਾਡੇ ਆਗੂ ਜਿਹੜੇ ਆ ਖਾਲੀ ਹੱਥ ਲੈ ਕੇ ਦਿਖਾ ਕੇ ਗਏ, ਅੱਗੇ ਐਡਵਾਂਸ ਕੀਤਾ ਔਰ ਜਾਂਦਿਆਂ ਹੋਇਆਂ ਵੀ ਉਹਨਾਂ ਨੇ ਸਾਡੇ ਟੀਅਰ ਗੈਸ ਦੇ ਗੋਲੇ ਫਾਇਰ ਕੀਤੇ ਔਰ ਜਦੋਂ ਵਾਪਸ ਆ ਰਹੇ ਸੀ ਗੱਲ ਕਰਕੇ, ਉਦੋਂ ਵੀ ਗੋਲੇ ਫਾਇਰ ਕੀਤੇ। ਇਹ ਕਿੱਥੋਂ ਦਾ ਅਣਮਨੁੱਖੀ ਵਿਹਾਰ ਆ ਜਿਹੜਾ ਇਹ ਕੇਂਦਰ ਸਰਕਾਰ ਔਰ ਹਰਿਆਣਾ ਸਰਕਾਰ ਮਿਲ ਕੇ ਕਰ ਰਹੀ ਆ? ਇੱਥੇ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਕਿ ਪੰਜਾਬ ਸਰਕਾਰ ਵੀ ਇਸ ਦਾ ਜਿਹੜਾ ਵਾ ਗੰਭੀਰ ਨੋਟਿਸ ਲਵੇ। ਉਹ ਜਿਸ ਤਰ੍ਹਾਂ ਹਰਿਆਣਾ ਦੀਆਂ ਫੋਰਸਾਂ
बर्बरता ते ये दोनों बॉर्डरों के ऊपर, खनौरी और शंभू के ऊपर सरकार ने टीयर गैस और हाई एक्सप्लोजिव जो इस्तेमाल किए, उसकी निंदा करनी चाहिए। खनौरी बॉर्डर के ऊपर शुभकरण सिंह जो 23-22 साल का नौजवान, उनकी मौत हो गई है और तीन और गंभीर जख्मी हैं, जिनमें से अभी मिसिंग पर्सन भी बहुत ज्यादा है। और जो केंद्र के अर्धसैनिक फोर्स है, उन्होंने पंजाब की हद में घुसकर खनौरी के ऊपर 25 से अधिक ट्रैक्टर ट्रॉलियों को जो नुकसान किया है और एक बुजुर्ग को जो हरियाणा का था, बोरी में डालकर उनके लात पांव तोड़कर उनको खेतों में फेंका गया है और पूरी बर्बरता से कार्रवाई की है। आप शंभू पर सभी प्रेस वाले थे, यहाँ कभी भी वायलेंस नहीं हुआ, हमारे युवा बिल्कुल पीसफुल रहे। हमने सुबह निर्णय कर लिया था कि जो बड़े लीडर हैं वो आगे जाएंगे और किसी युवा को हम आगे नहीं जाने देंगे, क्योंकि किसी युवा की हम मौत नहीं चाहते आगुओं को। और उसके बाद जब हमसे सरकार ने वार्ता की और वार्ता में मसला क्या था, हम बोल रहे थे कि केंद्रीय मंत्री ट्वीट करे कि एमएसपी खरीद की गारंटी का कानून का मसला हल करने के लिए और बाकी सभी मांगों के ऊपर मीटिंग की जाएगी। इससे केंद्र सरकार भाग गई कि ये हम लिख के नहीं देंगे। दो दो ट्वीट मंत्री महोदय ने किए, दोनों जो हमने मांगे थे उस पर सहमत। तो केंद्र सरकार की एमएसपी खरीद की गारंटी का कानून बनाने के वाली बात के से पीछे भाग रही है। और उसके बीच में खनौरी की हमारी घटना सामने आई, तो हमने कहा इस समय इस हालात में वार्ता को जारी रखना उचित नहीं है, इसलिए हमने अब 2 दिन आगे के विश्राम कर लिया है। और खनौरी के जितने भी इंजर्ड हैं, मिसिंग है, शहीद परिवार से मिलके, और जिस तरह से सरकार बुलेट चला रही है हमारे ऊपर, उस सभी का विचार विमर्श करके सभी अपने यूनियन के और दो बड़े फोरमों की ओर से आगे का हम निर्णय लेंगे। इसमें देखिए, जो हमने देखा, ये खालसा एड था, उधर उसका कैंप था दवाई का, उसके ऊपर उसको भी लूट कर ले गए। और इधर लाइफ केयर फाउंडेशन के हमारे पास डॉक्टर बैठे, इनके कैंप के ऊपर भी शेलिंग की गई। मानना है भी कभी भी जहां प्रेस हो, जहां मेडिकल सेवाएं हो, कभी भी सरकार उनके ऊपर शेलिंग नहीं करती, तो उनको मालूम था सारा, इसलिए किया गया। तो अभी हमें खबर मिल रही है कि पीछे से कुछ ट्रॉली रोकने की खबर आ रही, देखते पंजाब सरकार से बात कर रहे हैं कि लंगर या ट्रॉली क्यों रोकी जा रही है, तो इसकी भी हम करेंगे। और पंजाब सरकार से कहते हैं कि इसका नोटिस लीजिए कि आपके क्षेत्र में आकर अर्धसैनिक फोर्सों ने किस तरह से हमला किया, स्थिति को स्पष्ट कीजिए। और जो पहले भी किसान शहीद हुआ था, उसकी आज तक पटियाले में अभी उसका पार्थिव शरीर पड़ा हुआ है। 5 लाख वाली बात भी अभी पंजाब सरकार के साथ निपटी नहीं है, वो भी वहां पर है और कैजुअलिटी होगी। तो ये सब बातें रही, हम बात भी करेंगे। तो आज जो हमारे धरने में कुछ सरकार द्वारा, एजेंसियों द्वारा शरारती तत्व भी घुसाने की कोशिश की जा रही है। तो जिन्होंने कुछ प्रेस के तारें काट दी, उनकी वो भी वैनें इधर से निकाल दी, इसका हमें खेद है। हम प्रेस को यकीन दिलाएंगे कि हम अधिक से अधिक वॉलंटियर आगे से लगा के रखेंगे। आज ज्यादा व्यस्त होने के कारण जो इस तरह की व्यवस्था आपके सामने आई है, जो हमने निर्णय लिया था कि लोगों को आगे नहीं जाने देंगे, लीडर आगे जाएंगे, आपने देखा भी हम आगे गए हैं और यहाँ की परिस्थितियां बिल्कुल कंट्रोल में। और हमारे ऊपर जब हम ऐसे करके जा रहे थे भाई आगे, हमारे ऊपर भी शेलिंग की गई है। तो सरकार की नीयत सबके सामने है कि पीसफुल ढंग से, पुरअमन ढंग से आगे बढ़ने भी वो लोग नहीं देंगे। तो
ਪੰਜਾਬ ਸਰਕਾਰ ਨੇ ਡੀਜੀਪੀ ਨੂੰ ਆਰਡਰ ਦਿੱਤੇ ਨੇ ਕਿ ਸ਼ੰਭੂ ਦੇ ਉੱਤੇ ਟਰਾਲੀਆਂ ਦਾ ਤਰੀਕੇ ਰੋਕਿਆ ਗਿਆ।
ਦੇਖੋ, ਜੇ ਪੰਜਾਬ ਸਰਕਾਰ ਇਸ ਤਰੀਕੇ ਨਾਲ ਕੋਈ ਕਾਰਜਕ੍ਰਮ ਕਰਦੀ, ਉਹਨਾਂ ਨਾਲ ਗੱਲ ਕਰਦੇ ਆ ਤੇ ਜ਼ਰੂਰ ਪੰਜਾਬ ਸਰਕਾਰ ਦੇ ਸਟੈਂਡ ਦਾ ਅਸੀਂ ਵਿਰੋਧ ਕਰਾਂਗੇ। ਹਜੇ ਇਸ ਗੱਲ ਦੀ ਪੁਸ਼ਟੀ ਅਧਿਕਾਰੀ ਨਾਲ ਗੱਲ ਕੇ ਉਹਨਾਂ ਦਾ ਸਟੈਂਡ ਕੀ ਆ, ਫਿਰ ਹੀ ਇਹ ਗੱਲ ਕੀਤੀ ਜਾਊਗੀ।
बठिंडा वाले लड़के की जो मौत हुई है, वो कैसे हुई है पंधेर साहब, अभी तक क्या?
देखिए, बठिंडा वाले लड़के की मौत बुलेट लगने से हुई है। उसके यहाँ पर सर के ऊपर बुलेट लगी है।
पंधेर साहब, फिलहाल यानी कुल मिला के 2 दिन के लिए दिल्ली जाने का जो है वो आप रोकेंगे
दिल्ली कब जाएंगे, यहाँ बैठेंगे, क्या है आपका?
अभी दिल्ली जाने का कार्यक्रम हमारा है 2 दिन की, कल और परसों। ये जो खनौरी में जो कुछ भी घटा है, उसके ऊपर सारी समीक्षा करेंगे। जिस तरह से सरकार हमारे ऊपर बुलेट चला रही है, सभी नेताओं से बात करेंगे। उसके बाद आप देखेंगे, परसों शाम को सारी स्थिति स्पष्ट करेंगे, आगे का आंदोलन किस ढंग का होगा।
पंधेर साहब, एसकेएम की कल मीटिंग है। पंधेर साहब, एसकेएम की कल मीटिंग है चंडीगढ़ में, तो एसकेएम के साथ भी कोई किसी तरीके से कोई कम्युनिकेशन जो है हो रहा है?
देखिए, बहुत से लीडर हमसे बात भी कर रहे हैं, बात भी हो रही है और आगे देखते हैं उनका निर्णय क्या होता है।
ਪੰਧੇਰ ਸਾਹਿਬ, ਲੀਡਰਸ਼ਿਪ ਦੀ ਕਮੀ ਲੱਗ ਰਹੀ ਹੈ, ਡਿਸੀਜਨ ਨਹੀਂ ਲੈ ਪਾ ਰਹੇ ਜਲਦ ਤੋਂ ਜਲਦ।
ਦੇਖੋ, ਮੈਨੂੰ ਐ ਨਹੀਂ ਲੱਗਦਾ, ਦੋ ਫੋਰਮ ਨੇ। ਅਸਲ ਵਿੱਚ ਅੱਧੀ ਲੀਡਰਸ਼ਿਪ ਖਨੌਰੀ ਤੇ ਫੋਨ ਕਰਕੇ ਇਹ ਸਮੱਸਿਆ ਤੇ ਹੈਗੀ, ਇੱਥੋਂ ਕੱਲ ਉਹਨਾਂ ਨੂੰ ਪਤਾ ਕਰਨਾ ਪੈਂਦਾ। ਪਰ ਇਸ ਕਰਕੇ ਇਹ ਨਹੀਂ ਹੈਗਾ ਵੀ ਅਸੀਂ ਡਿਸੀਜਨ ਨਹੀਂ ਲੈ ਪਾ ਰਹੇ। ਉਹ ਫਿਰ ਉਧਰ ਜਾ ਕੇ ਵੀ ਉਸ ਘਟਨਾ ਬਾਰੇ, ਕਿਉਂਕਿ ਅਸਲ ਵਿੱਚ ਮੋਬਾਈਲ ਕਮਿਊਨੀਕੇਸ਼ਨ ਸੀਗਾ, ਇੱਥੇ ਤੁਹਾਡਾ ਆਪਸ ਵਿੱਚ ਕਮਿਊਨੀਕੇਸ਼ਨ ਨਹੀਂ ਹੋ ਰਿਹਾ। ਜਿੰਨਾ ਚਿਰ ਲੀਡਰਸ਼ਿਪ ਨਾਲ ਗੱਲ ਨਹੀਂ ਹੋ ਰਹੀ, ਇਹ ਉਹਨਾਂ ਨੇ ਜਾਣਬੁੱਝ ਕੇ ਕੀਤਾ ਵੀ ਇਹ ਸਮੱਸਿਆ ਸਾਡੇ ਸਾਹਮਣੇ ਆਵੇ, ਸਾਡੇ ਮੋਬਾਈਲ ਸਾਰਾ ਕੁਝ ਬੰਦ ਕੀਤਾ ਵੀ ਇਹ ਆਪੋ ਚ ਉਹਦੀ ਰਾਬਤਾ ਨਾ ਕਰ ਸਕਣ। ਤਾਂ
ਚਿੱਠੀ ਆਈ ਹੈ ਸੈਂਟਰ ਤੋਂ?
ਨਹੀਂ।
ਸੈਂਟਰ ਤੋਂ ਕੋਈ ਚਿੱਠੀ ਆਈ ਹੈ ਕੱਲ ਜਾਂ ਪਰਸੋਂ ਦੀ ਮੀਟਿੰਗ ਦੀ ਕੋਈ ਕਾਲ ਆਈ ਹੈ?
ਕੋਈ ਚਿੱਠੀ ਨਹੀਂ ਆਈ। ਅਸੀਂ ਕਿਹਾ ਸੀ ਵੀ ਸੈਂਟਰ ਨੇ ਗੱਲ ਕਰਨੀ ਹੈ ਤਾਂ ਐਂ ਲਿਖੇ ਸਾਨੂੰ, ਟਵੀਟ ਕਰਨ ਪਹਿਲਾਂ ਬਿਆਨ ਆਵੇ, ਬਿਆਨ ਆ ਜੇ ਐਮਐਸਪੀ ਗਰੰਟੀ ਕਾਨੂੰਨ ਦਾ ਹੱਲ।
ਤੁਸੀਂ ਐਸਕੇਐਮ ਨਾਲ ਸੰਪਰਕ ਦੇ ਵਿੱਚ ਹੈਗੇ ਹੋ ਕਿ ਨਹੀਂ ਐਸਕੇਐਮ ਕੇ ਸਾਥ?
ਸੈਂਟਰ ਬੁਲਾਏਗੀ ਤਾਂ ਮਿਲੋਗੇ ਫਿਰ?
ਦੇਖੋ, ਇੱਕ ਤਾਂ ਹੋਣ ਵਾਲੀ ਪ੍ਰਸਥਿਤੀ ਆ।
ਠੀਕ ਹੈ।
ਪਹਿਲੀ ਗੱਲ, ਸੈਂਟਰ ਨੇ ਸੱਦਿਆ ਨਹੀਂ ਹੈਗਾ। ਜਦੋਂ ਸੈਂਟਰ ਸੱਦੂਗਾ, ਉਸ ਵੇਲੇ ਇਹਦਾ ਫੈਸਲਾ ਕਰਾਂਗੇ। ਹੋਊਗਾ, ਉਦੋਂ ਵਿਚਾਰ ਕਰਾਂਗੇ, ਪ੍ਰਸਥਿਤੀਆਂ ਨਾਲ ਗੱਲ।
पंधेर साहब, दोपहर में पंजाब पुलिस के कुछ अधिकारी आए थे, क्या पंजाब पुलिस की तरफ से मीडिएशन करने की कोशिश हो रही है?
हाँ, देखिए, ये बात की सच्ची आए थे, उसी पे टूट गया। हमने कहा ना भी केंद्र सरकार बयान दे भी एमएसपी खरीद की गारंटी के हल के लिए मीटिंग होगी, उससे केंद्र सरकार भाग निकली।
ये संदेश उन्होंने पंजाब पुलिस के माध्यम से भिजवाया था।
आप क्लियर कर दीजिए, एसकेएम के साथ आपकी बातचीत चल रही है?
बिल्कुल, देखिए, उनसे सारे के साथ नहीं, बहुत सारे लीडरों से हमारी बात होती है।
तो अगर वो सपोर्ट
गुरनाम चढ़ूनी टिकैत जो है, जिस तरीके की अब ये घटना हुई है, क्या उसके बाद कोई बात हुई है कि किसान शहीद हो गया है और ये शेलिंग जो है वो कंटिन्यू हो रही है?
देखिए, उनसे सीधी हमारी कोई बात नहीं हुई। मैंने फिर स्पष्ट करता हूं, ये देश के किसान मजदूर का आंदोलन है और जो भी किसानों मजदूरों के लिए, उनकी मांगों के लिए संघर्ष करना चाहता है, उन सबको हम न्योता है। और ये जो हमने अपने फोरम का कोई उसूल बनाया है, उसको मान के चलेगा। सभी हमारे लीडर समझदार है, अब उनको निर्णय करना उन्होंने क्या करना है। नहीं।